ਮਿਨਿਸਟਰ ਮਿਲਿਆ, ਸ਼ਾਇਦ ਆਰਸੀਐਫ ਤੇ ਪੰਜਾਬ ਦੇ ਮਾਮਲੇ ਦੀ ਪਹਿਲੀ ਪ੍ਰੈਸ ਕਾਨਫਰੰਸ ਹੋਏਗੀ। ਪਰ ਆਰਸੀਐਫ ਦੀ ਜੇ ਗੱਲ ਕਰੀਏ ਤਾਂ ਜਦੋਂ ਆਰਸੀਐਫ ਲੱਗਾ ਸੀ, ਉਦੋਂ EMPLOYEE ਦਾ ਰੇਸ਼ੋ ਪੰਜਾਬ ਦਾ ਸੱਠ ਚਾਲੀ ਸੀ, ਲੇਕਿਨ ਹੁਣ ਇਹ ਰੇਸ਼ੋ ਉਲਟ ਹੋ ਗਿਆ, ਚਾਲੀ ਸੱਠ ਹੋ ਗਿਆ। ਜੇ ਦੂਸਰੇ ਪਾਸੇ ਗੱਲ ਕਰੀਏ, ਜਿੱਦਾਂ ਦੱਸਿਆ ਕਿ ਛੇ ਹਜ਼ਾਰ ਤੋਂ ਵੱਧ ਮੁਲਾਜ਼ਮ ਨੇ, ਲੇਕਿਨ ਸਟਰੈਂਥ ਜਿਹੜੀ ਇੱਥੇ ਅਪਰੂਵ ਹੈ, ਤਕਰੀਬਨ ਪਚੱਤਰ ਸੌ ਦੇ ਆਸ-ਪਾਸ ਹੈ। ਤਾਂ ਇਹਨਾਂ ਦੋਨਾਂ ਇਸ਼ੂਜ਼ ਦੇ ਉੱਪਰ ਕੀ ਕਰ ਰਹੇ ਹੋ? ਕਿਉਂਕਿ ਕਿਤੇ ਨਾ ਕਿਤੇ ਜਿਹੜੀ ਪ੍ਰੋਡਕਸ਼ਨ ਹੈ, ਉਹ ਵੀ ਸਫਰ ਕਰ ਰਹੀ ਹੈ, ਆਊਟਸੋਰਸਿੰਗ ਵੱਧ ਰਹੀ ਹੈ। ਤਾਂ ਆਰਸੀਐਫ ਦੀ ਕੈਪੇਬਿਲਿਟੀ ਨੂੰ ਵਧਾਉਣ ਵਾਸਤੇ ਆ ਜਿਹੜੀਆਂ ਤੁਹਾਨੂੰ ਪੁਆਇੰਟਸ ਦਿੱਤੇ ਨੇ, ਕੀ ਕੀਤਾ ਜਾਵੇ?
ਇਹ ਜਿਹੜੀ ਤੁਸੀਂ ਜਿਹੜੀ ਤੁਸੀਂ ਗੱਲ ਕਹੀ, ਇਹ ਮੈਨੂੰ ਅੰਦਰ ਵੀ ਜਦੋਂ ਮੈਂ ਮੁਲਾਜ਼ਮ ਜਥੇਬੰਦੀਆਂ ਨੂੰ ਮਿਲਿਆ ਜਾਂ ਮੁਲਾਜ਼ਮਾਂ ਨੂੰ ਮਿਲਿਆ, ਇਹ ਇਸ਼ੂ ਰੇਜ਼ ਹੋਏ ਆ ਅੰਦਰ ਵੀ ਵੀ ਇੱਕ ਤਾਂ ਉਹਨਾਂ ਨੇ ਇਹ ਗੱਲ ਕੀਤੀ ਪ੍ਰਾਈਵੇਟੇਸ਼ਨ ਕਾਫੀ ਹੋ ਰਹੀ ਆ। ਇੱਕ ਉਹਨਾਂ ਨੇ ਇਹੀ ਜਿਹੜਾ ਤੁਸੀਂ ਗੱਲ ਕਹੀ ਆ ਵੀ ਹੋਰ ਨੌਕਰੀਆਂ ਦੀ, ਕਿਉਂਕਿ ਜਿਹੜੇ ਮੈਂ ਪੁਰਾਣੇ ਲੋਕ ਦੇਖੇ ਆ ਸਾਰੇ, ਉਹ ਸਾਰੇ ਆਪਣੇ ਪਿੰਡਾਂ ਦੇ ਲੋਕ ਆਲੇ ਦੁਆਲੇ ਸੀਗੇ। ਚਲੋ, ਇੱਕ ਇਹ ਰੇਲਵੇ ਆ, ਸਾਰੇ ਦੇਸ਼ ਦਾ ਮਹਿਕਮਾ, ਇਹ ਕੋਈ ਆਪਾਂ ਇਹ ਗੱਲ ਤਾਂ ਇਹ 'ਚ ਨਹੀਂ ਕਰ ਸਕਦੇ ਵੀ ਕਿਸੇ ਨੂੰ ਕਿੱਥੇ ਨੌਕਰੀ, ਪਰ ਇਹ ਮੈਂ ਜ਼ਰੂਰ ਕਰ ਸਕਦਾ ਵੀ ਇਹਨੂੰ ਅੱਗੇ ਦੀ ਐਕਸਪੈਂਸ਼ਨ ਹੋਵੇ, ਹੋਰ ਨੌਕਰੀਆਂ ਜਿਹੜੀਆਂ ਜੌਬਸ ਨੇ ਜਿਹੜੀਆਂ ਨਿਕਲਣ ਤੇ ਆਪਣੇ ਲੋਕਾਂ ਨੂੰ ਵੱਧ ਮਹੱਤਤਾ ਦਿੱਤੀ ਜਾਵੇ। ਉਹ ਕਿਵੇਂ ਦਿੱਤੀ ਜਾਵੇ? ਕਿਉਂਕਿ ਪਹਿਲਾਂ ਤਾਂ ਜਦੋਂ ਇਹ ਗੱਲ ਤੁਹਾਡੀ ਮੈਂ ਸਹਿਮਤ ਹਾਂ ਤੁਹਾਡੇ ਨਾਲ, ਕਿਉਂ ਇਹਦੀ ਰੇਸ਼ੋ ਵੱਧ ਸੀ, ਕਿਉਂਕਿ ਜਦੋਂ ਇਹ ਜਿਨ੍ਹਾਂ ਦੀ ਜ਼ਮੀਨਾਂ ਤੇ ਫੈਕਟਰੀ ਇਹ ਇਹ ਫੈਕਟਰੀ ਲੱਗੀ ਸੀ, ਤੇ ਉਸ ਵੇਲੇ ਚਾਹੇ ਕਿਸੇ ਦਾ ਕਿੱਲਾ ਜਗ੍ਹਾ ਸੀ, ਚਾਹੇ ਕਿਸੇ ਦੀ ਮਰਲਾ ਜਗ੍ਹਾ ਸੀ, ਉਹ ਸਾਰਿਆਂ ਨੂੰ ਜੌਬਸ ਆ ਜਿਹੜੀਆਂ ਉਦੋਂ ਮਿਲੀ। ਇਸ ਕਰਕੇ ਉਹ ਨੰਬਰ, ਤੁਹਾਡੀ ਗੱਲ ਸਹੀ ਆ ਵੀ ਅੱਜ ਤੇ ਉਹ ਨੰਬਰ ਦਾ ਬੜਾ ਫਰਕ ਹੈ, ਕਿਉਂਕਿ ਹੁਣ ਉਹ ਰਿਟਾਇਰਮੈਂਟ ਦੇ ਨੇੜੇ ਕੁਝ ਲੋਕ ਹੋ ਗਏ, ਕੁਝ ਮੈਨੂੰ ਮਿਲੇ ਨੇ ਜਿਹੜਾ ਨੇ ਅਗਲੇ ਤਿੰਨ ਚਾਰ ਸਾਲ 'ਚ ਬਿਲਕੁਲ ਫੇਜ਼ ਆਊਟ ਹੋ ਜਾਣਾ ਹੈ। ਇਹ ਗੱਲ ਇੱਕ ਬੜੀ ਜਿਹੜੀ ਤੁਸੀਂ ਕੀਤੀ ਹੈ, ਇਹ ਮੈਂ ਵੀ ਅੰਦਰ ਇਹ ਗੱਲ ਕੀਤੀ ਹੈ ਤੇ ਇਹ 'ਚ ਕਿਵੇਂ ਵੱਧ ਤੋਂ ਵੱਧ ਲੋਕਲ ਤੇ ਪੰਜਾਬ ਦੇ ਲੋਕਾਂ ਨੂੰ ਫਾਇਦਾ ਮਿਲ ਸਕੇ, ਉਹਦੇ ਲਈ ਮੈਂ ਜ਼ਰੂਰ ਕੋਸ਼ਿਸ਼ ਕਰੂੰ।
ਸਰ, ਐਕਟ ਅਪ੍ਰੈਂਟਿਸ ਨੂੰ ਰੱਖਿਆ ਜਾਂਦਾ ਸੀ, ਉਹ ਪਾਲਿਸੀ ਚੇਂਜ ਹੋ ਗਈ, ਉਹ ਉਹਦੇ ਕਰਕੇ ਵੀ ਬਹੁਤ ਇਫੈਕਟ ਪਿਆ।
ਕਿਵੇਂ ਕਿਵੇਂ ਸਰ?
ਐਕਟ ਅਪ੍ਰੈਂਟਿਸ ਜਿਹੜੇ ਅੰਦਰੋਂ ਕੋਰਸ ਕਰਦੇ ਸੀ, ਹੁਣ ਆਹ ਮੇਖਾ ਜਿਹੜੀ ਰਿਕਰੂਟਮੈਂਟ ਹੈ, ਉਹ ਰੇਲਵੇ ਦੀ ਆਪਣੀ ਪਾਲਿਸੀ ਦੇ ਨਾਲ ਹੁੰਦੀ ਹੈ। ਉਦੋਂ ਲੋਕਲ ਜਿਹੜੇ ਸੀਗੇ, ਉਹਨਾਂ ਨੂੰ ਕਾਫੀ ਸਪੋਰਟ ਹੁੰਦੀ ਸੀ ਔਰ ਜਿਹੜੇ ਪੰਜਾਬ ਦੇ ਲੋਕ ਸੀ, ਕਾਫੀ ਨੌਕਰੀਆਂ।
ਮੈਂ ਕਿਹਾ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੈਂ ਇਹਨੂੰ ਚੰਗੀ ਤਰ੍ਹਾਂ ਸਮਝ ਗਿਆ। ਅੱਜ ਗੱਲ ਹੋਈ ਹੈ, ਕਿਵੇਂ ਇਹਨੂੰ ਠੀਕ ਕਰ ਸਕਦੇ ਹਾਂ ਹੋਰ ਚੰਗੀ ਤਰ੍ਹਾਂ, ਮੈਂ ਜਲਦੀ ਤੋਂ ਜਲਦੀ ਕਰਕੇ ਫੇਰ ਦੁਬਾਰਾ ਇੱਥੇ ਚੱਕਰ ਮਾਰੂੰਗਾ। ਸਾਨੂੰ ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਸਾਡੇ ਪਲਾਂਟ ਲੱਗਿਆ, ਸਾਡੇ ਲੋਕਾਂ ਨੂੰ ਜੇ ਨਾ ਫਾਇਦਾ ਹੋਵੇ ਤਾਂ ਵੀ ਗੱਲ ਨਹੀਂ, ਤੇ ਇਹਦਾ ਫਾਇਦਾ ਕਿਵੇਂ ਵੱਧ ਤੋਂ ਵੱਧ ਹੋਵੇ, ਇਹ ਮੈਂ ਜ਼ਰੂਰ ਇਹਨੂੰ ਬੜੇ ਗੌਰ ਨਾਲ ਦੇਖੂੰਗਾ।
ਇੱਕ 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 ਹੋਰ ਮਤਲਬ ਜੇ ਤੁਸੀਂ ਐਨਾਲਾਈਜ਼ ਕੀਤਾ ਹੈ ਤਾਂ ਜਿਹੜੀ ਇਹਦੀ ਸਪੈਸ਼ਲਿਸਟੀ ਹੈ ਜਿਹੜੀ ਆਰਸੀਐਫ ਦੀ, ਏਸੀ ਕੋਚਿਸ ਦੀ ਔਰ ਉਧਰ ਦੀ ਹੈ, ਪਰ ਜੇ ਕਿਤੇ ਨਾ ਕਿਤੇ ਤੁਸੀਂ ਅਹ, ਵੱਡੇ ਤੌਰ ਤੇ ਐਨਾਲਾਈਜ਼ ਕਰੋਗੇ ਤਾਂ ਜਿਹੜੇ ਆਰਡਰਸ ਨੇ ਆਰਸੀਐਫ ਦੇ ਕੰਪੈਰੀਟਿਵਲੀ ਦੂਸਰੀਆਂ ਫੈਕਟਰੀਜ਼ ਨੂੰ ਜ਼ਿਆਦਾ ਜਾ ਰਹੇ, ਕਿਤੇ ਨਾ ਕਿਤੇ ਪੰਜਾਬ ਦੀ ਆਵਾਜ਼ ਘੱਟ ਹੈ।
ਦੇਖੋ ਦੇਖੋ ਇੱਕ ਇੱਕ ਤਾਂ ਗੱਲ ਮੈਂ ਹੁਣੀ ਕਰ ਰਿਹਾ ਸੀ, ਕਈ ਕਈ ਪੀਐਸਯੂਜ਼ ਨੇ, ਉਹਨਾਂ ਦੇ ਕੰਮ 'ਚ ਫਰਕ ਹੁੰਦਾ, ਇੱਕ ਟੋਟਲ ਸਰਕਾਰ ਦਾ ਅਦਾਰਾ ਹੋਣਾ, ਉਹ 'ਚ ਕੋਈ ਫਰਕ ਹੁੰਦਾ। ਇੱਕ ਜਦੋਂ ਅਸੀਂ ਬਿਡ ਕਰਦੇ ਹਾਂ, ਉਹਦੇ ਵਿੱਚ ਸਾਡੇ ਬੜੇ ਰਿਸਟ੍ਰਿਕਸ਼ਨਸ ਨੇ ਕਈ ਸਰਕਾਰ ਦੀ ਹੋਣ ਕਰਕੇ ਬਾਉਂਡਿੰਗ। ਤੇ ਅੱਜ ਇਹੀ ਗੱਲ ਮੈਂ ਹੁਣੀ ਅਸੀਂ ਬੈਠਾ ਕਰ ਰਿਹਾ ਸੀ ਵੀ ਇਹ ਕਈ ਜਗ੍ਹਾ ਹੈ ਜਿਹੜੇ ਪੀਐਸਯੂ ਜਿਹੜੇ ਆ ਉਹ ਜ਼ਿਆਦਾ ਆਰਡਰ ਲੈ ਰਹੇ ਆ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਅਸੀਂ ਆਪਣੀਆਂ ਸਾਰੀਆਂ ਟੀਮਾਂ, ਜੀਐਮ ਸਾਹਿਬ ਨੇ ਤੇ ਮੈਂ ਵੀ ਗੱਲ ਕੀਤੀ ਹੈ, ਸਾਰੇ ਅਸੀਂ ਆਪਣੀਆਂ ਟੀਮਾਂ ਭੇਜੀਆਂ ਏ ਉੱਥੇ ਕੰਮ ਕਰਨ ਲਈ ਵੀ ਕਿਵੇਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਰਡਰ ਜਿਹੜੇ ਬਾਹਰ ਮਿਲ ਰਹੇ ਆ, ਉਹ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਉਹ ਸਪੈਸ਼ਲਿਸਟ ਸਾਡੇ ਕੋਲ ਹੀ ਹੋਊਗੀ ਤੇ ਆਰਡਰ ਅਸੀਂ ਵੱਧ ਤੋਂ ਵੱਧ ਆਪਣੇ ਲਿਆਉਣ ਲਈ। ਮੈਂ ਇਹ ਗੱਲ ਦੋਨੋਂ ਹੀ ਤੁਹਾਡਾ ਨਾਲ ਮੈਂ ਸਹਿਮਤ ਹਾਂ ਤੇ ਇਸ ਤੇ ਅਸੀਂ ਪਹਿਲਾਂ ਹੀ ਇਹ ਗੱਲ ਇੱਕਦਮ ਇਹ ਮੇਰੇ ਵਿਚਾਰ ਆਇਆ, ਕਿਉਂਕਿ ਜਦੋਂ ਮੰਤਰੀ ਜੀ, ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਜੀ ਮੁੰਬਈ ਦੇ ਵਿੱਚ ਸੀਗੇ, ਨਾ ਬੰਗਲੌਰ ਗਏ ਸੀ, ਤੇ ਮੈਂ ਉਹ ਗੱਲ ਜੀਐਮ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀ। ਪਰ ਇਹ ਤੁਹਾਨੂੰ ਮੈਂ ਦੱਸ ਇਹ ਕਹਿਣਾ ਚਾਹੁੰਦਾ ਵੀ ਅਸੀਂ ਆਪਣੇ ਲੋਕ ਬੜੇ ਮਿਹਨਤੀ ਲੋਕ ਨੇ। ਇੱਕ ਦੋ ਇੱਕ ਦੋ ਰੀਜ਼ਨ ਹੁੰਦੇ ਆ ਜਿਹਦੇ ਕਰਕੇ ਕਈ ਕਮੀਆਂ ਹੈ, ਕਿਉਂਕਿ ਇੱਕ ਤਾਂ ਰਿਮੋਟ ਏਰੀਏ 'ਚ ਆ, ਜਿਹੜੇ ਵੀ ਸੀਨੀਅਰ ਆਫੀਸਰ ਨੇ ਜਦੋਂ ਉਹ ਸੀਨੀਅਰ ਪੋਸਟ ਤੇ ਹੋ ਜਾਂਦੇ ਆ, ਉਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਦੇ ਇਸ਼ੂ ਆ ਜਾਂਦੇ ਆ। ਤੇ ਇਹ ਦਿੱਕਤ ਵੀ ਆਈ ਆ ਵੀ ਉਰੇ ਹੋਰ ਸੀਨੀਅਰ ਆਫੀਸਰ ਉਰੇ ਆਉਣ, ਪਰ ਅਸੀਂ ਉਹਨਾਂ ਨੂੰ ਕਿਵੇਂ ਅਕੋਮੋਡੇਟ ਕਰ ਸਕੀਏ, ਉਹਨਾਂ ਦੀ ਫੈਮਿਲੀਜ਼ ਨੂੰ ਕਿਵੇਂ ਅਸੀਂ ਕੋਈ ਬੈਨੀਫਿਟ ਦੇ ਸਕੀਏ ਜਿਹਦੇ ਕਰਕੇ ਚੰਗੇ ਲੋਕ ਉਰੇ ਆ ਕੇ ਕੰਮ ਕਰਨ, ਉਹ ਵੀ ਇੱਕ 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 ਮਤਲਬ ਕਮੀ ਉਰੇ ਹੈਗੀ ਆ। ਪਰ ਇਹ ਕਮੀਆਂ ਨੂੰ ਦੂਰ ਕਰਾਂਗੇ। ਮੈਂ ਆਇਆ ਅੱਜ ਪਹਿਲੀ ਵਾਰ, ਮੈਨੂੰ ਥੋੜਾ ਟਾਈਮ ਦਿਓ ਕਿ ਮੈਂ ਇਸ ਗੱਲ ਨੂੰ।
ਵੰਦੇ ਮੈਟਰੋ ਦੇ ਕਿੰਨੇ ਰੈਕ?
ਹਜੇ ਤਾਂ ਸਿਰਫ ਬੰਦੇ ਮੈਟਰੋ ਦਾ ਜਿਹੜਾ ਇੱਕੋ ਰੈਕ ਆ ਜਿਹੜਾ ਉਹ ਇੱਕ ਇਹ ਚਾਰ ਚਾਰ ਦਾ ਇੱਕ ਜਿਹੜਾ ਉਹਨੂੰ ਅਸੀਂ
Basic unit.
Unit basic ਕਹਿੰਦੇ ਆ, ਤੇ ਬਾਈ ਦਾ ਜਿਹੜਾ ਇਹ ਅਸੀਂ ਉਹ ਤਿਆਰ ਕਰ ਰਹੇ ਹਾਂ। ਤੇ ਉਹਦੇ ਇਹ ਗੱਲ ਤੁਸੀਂ ਠੀਕ ਪੁੱਛੀ ਹੈ, ਵਾਜਬ ਪੁੱਛੀ ਹੈ, ਉਹਦੇ ਹਜੇ ਕਾਫੀ ਜਿਹੜਾ ਬਣਿਆ ਹੈ ਉਹਦੇ ਅਸੀਂ ਟਰਾਇਲ ਕਰ ਰਹੇ ਹਾਂ। ਉਹਦੇ ਵਿੱਚ ਸਾਰੀਆਂ ਚੀਜ਼ਾਂ ਮੈਂ ਜਿਵੇਂ ਕਵਚ ਦੀ ਗੱਲ ਮੈਂ ਕੀਤੀ, ਤਿੰਨ ਪੁਆਇੰਟ ਦੋ ਉਹਦੇ ਵਿੱਚ ਆ, ਅੱਗੇ ਸਾਡਾ ਚਾਰ ਆ ਜਿਹੜਾ ਉਹਦੇ ਉੱਤੇ ਟਰਾਇਲ ਹੋ ਰਿਹਾ ਹੈ, ਫਿਰ ਅਗਲੇ ਮਹੀਨੇ ਤੱਕ ਉਹ ਟਰਾਇਲ ਹੋ ਕੇ ਉਹ ਇਹ 'ਚ ਫਿੱਟ ਕਰਾਂਗੇ। ਤੇ ਮੈਂ ਕਹਿ
होने के बाद उसको कमर्शियल यूज में आना है। एक आर डी एस ओ हमारी रिपोर्ट्स को इवेल्युएट करता है ट्रायल के बाद में, और उसके बाद में उसको हम कमर्शियल सर्विसेज में लाते हैं। तो ये ट्रायल की स्टेज पे जल्दी आ जाएगा वो,
Next year तक expect.
Next year से पहले आ जाएगा।
And so what about the Amritpal?
अमृत भारत कोचेस के बारे में अभी हमने उसका प्रोडक्शन स्टार्ट किया है। चार पांच रेक बनेंगे इसमें, पांच रेक हम इसका बना देंगे, उसके बाईस कोच के रेक होंगे। अमृत भारत ट्रेन जैसे मंत्री जी ने बताया कि वो भी एक पैसेंजर सेक्टर के लिए एस्पिरेशन वाला है, इसमें फैसिलिटीज बेटर होंगी, फर्निशिंग अच्छी होगी, आम आदमी को लग्जरी हम दिखाना चाहते हैं थ्रू अमृत भारत, है ना? तो ये हमारा मोटिव अमृत भारत को बनाने, उसको हमने चालू कर दिया। आज मंत्री जी ने उसका शुभारंभ किया पूजा के साथ में, तो we will we are hopeful कि हम पांच रेक तो बना देंगे इसका, वो सारा काम उसका।
और वो उसकी रोल आउट।
ਆਪਾਂ ਹੋਰ ਵੱਡੇ ਘਰਾਣਿਆਂ ਦੀ ਗੱਲ ਕਰ ਲਈਏ, ਉਹ ਚਾਰ ਪੰਜ ਬੰਦਿਆਂ ਦਾ ਮੈਂ ਕਹਿੰਦਾ ਹੋਵੇ ਫਾਇਦਾ ਉਹਨਾਂ ਦਾ ਵੀ, ਉਹ ਵੀ ਬ੍ਰਾਂਡ ਨੇ ਉਹਨਾਂ ਦੇ, ਪਰ ਸਾਨੂੰ ਪੰਜਾਬ 'ਚ ਤਾਂ ਦੇਖਣਾ ਪਊਗਾ। ਜੇ ਥੱਲੇ ਅਸੀਂ ਕਿਸੇ ਪਿੰਡ ਲੈਵਲ ਤੇ ਕਲਸਟਰ ਬਣਾਉਨੇ ਆ, ਬੜੇ ਕੰਮ ਕਰਦੇ ਵੀ ਨੇ, ਦਸ ਦਸ ਮੁੰਡੇ ਇਕੱਠੇ ਹੋ ਕੇ, ਉਹਨਾਂ ਨੂੰ ਕੋਈ ਬੈਂਕ ਜਿਹੜਾ ਇਸ ਸਕੀਮ ਨੂੰ ਪੈਸਾ ਦੇਵੇ, ਮਹਿਕਮੇ ਵੱਲੋਂ ਸਬਸਿਡੀਆਂ ਹੋਣ, ਉਹ ਸਕੀਮਾਂ ਹੈਗੀਆਂ ਏ, ਪਰ ਉਹ ਥੱਲੇ ਤੱਕ ਗਈਆਂ ਨਹੀਂ। ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਥੱਲੇ ਤੱਕ ਲੈ ਕੇ ਜਾਵਾਂਗੇ। ਮਹਿਕਮੇ ਦੇ ਕੋਲ ਬੜਾ ਇਸ ਇਸ ਦਾ ਮੈਂ ਸਮਝਦਾ, ਕੱਲ ਮੇਰੇ ਕੋਲ, ਪਰਸੋਂ ਹੀ ਮੇਰੇ ਕੋਲ ਜਾਖੜ ਸਰ, ਸੰਦੀਪ ਜਾਖੜ ਆਏ ਸੀ, ਜਿਹੜੇ ਐਮਐਲਏ ਨੇ ਅਬੋਹਰ ਤੋਂ। ਉਹਨਾਂ ਦੇ ਵੱਲ ਤੁਹਾਨੂੰ ਪਤਾ ਕਿਸ ਦਾ ਕਿੰਨਾ ਫਰੂਟ ਆ, ਕਿੰਨੂ ਲਾ ਲਓ, ਹੋਰ ਸਾਰਾ ਉਹਨਾਂ ਨਾਲ ਉਸ ਬਾਰੇ ਡਿਸਕਸ਼ਨ ਹੋਈ। ਤੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਏ, ਜਿਹੜਾ ਇਹ ਨਹੀਂ ਇਕੱਲਾ ਕਿ ਇਹ ਇਹ ਆਪਾਂ ਨੂੰ ਸ਼ਾਇਦ ਉਵੇਂ ਹੀ ਲੱਗਦਾ। ਜਾਪਾਨ 'ਚ ਵੀ, ਜਾਪਾਨ, ਸੀਐਮ ਸਾਹਿਬ ਆਪ ਹੈਰਾਨ ਹੋਵੋਗੇ, ਜਾਪਾਨ ਦੇ ਵਿੱਚ ਸਾਡੇ ਇੱਥੋਂ ਰਾਜਪੁਰੇ ਤੋਂ ਨੇ ਸਾਰੀ ਜਿਹੜੀ ਜਾਪਾਨ ਦੇ ਵਿੱਚ ਉਹ ਤਕਰੀਬਨ ਅਠਾਰਾਂ ਸੌ ਆਪ ਦੀ ਆ, ਉਦੋਂ ਬਾਅਦ ਉਹ ਬਾਕੀ ਹੋਰਾਂ ਤੋਂ ਖੇਤੀ ਕਰਾਉਂਦੇ ਆ। ਸਾਰਾ ਬੇਬੀ ਕਾਰਨ ਤੇ ਆਪਣਾ ਦੂਜਾ ਬਰੋਕਲੀ, ਬੇਬੀ ਕਾਰਨ ਤੇ ਬਰੋਕਲੀ ਜਾਪਾਨ ਉਹ ਸਾਰੀ ਭੇਜ ਰਹੇ ਆ। ਅਜੇ ਕਿ ਜਾਪਾਨ ਤਾਂ ਸਭ ਤੋਂ ਤੁਹਾਨੂੰ ਪਤਾ ਦੇਸ਼ ਇਹ ਚੀਜ਼ਾਂ 'ਚ ਅੱਗੇ ਮੰਨਿਆ ਜਾਂਦਾ। ਜੇ ਰਾਜਪੁਰੇ ਦਾ ਏਰੀਆ ਉਹ ਮਿਸਟਰ ਬਰਾੜ ਨੇ ਜਿਹੜੇ ਉਹ ਸਾਰੀ ਉੱਥੇ ਭੇਜ ਰਹੇ ਆ, ਤੇ ਬਾਕੀ ਕਿਉਂ ਨਹੀਂ ਭੇਜ ਭੇਜ ਸਕਦੇ?
ਜਦੋਂ ਆਰਸੀਐਫ ਐਸਟੈਬਲਿਸ਼ ਹੋਈ, ਉਹਦੇ ਲੋਕ ਡਿਮਾਂਡ ਕਰਦੇ ਨੇ ਕਿ ਇੱਥੇ ਵੀ ਦਿੱਲੀ ਨੂੰ ਜਾਣ ਲਈ ਟ੍ਰੇਨ ਦਾ ਸਟਾਪੇਜ ਹੋਵੇ, ਤੇ ਜਿੰਨੇ EMPLOYEES ਨੇ ਜਾਂ ਲੋਕ ਲੈਂਦੇ ਨੇ, ਉਹ ਕਹਿੰਦੇ ਨੇ ਅਨਾਉਂਸ ਹੋ ਜਾਂਦਾ ਹੈ ਲੇਕਿਨ ਗੱਡੀ ਰੁਕਦੀ ਨਹੀਂ ਇੱਥੇ ਹਾਲਟ ਤੇ।
ਇੱਥੇ ਇਹ ਤਾਂ ਮਾਲਕ ਨੇ, ਫਿਰ ਇਹ ਕਿਉਂ ਨਹੀਂ ਹਜੇ ਤੱਕ ਕਰਾ ਸਕੇ ਬਈ? ਇਹ ਕਰਦੇ ਆ ਗੱਲ, ਇਹ ਤਾਂ
ਸਰਬੱਤ ਦਾ ਭਲਾ ਲੰਘਦੀ ਹੈ ਜੀ। ਉਹ ਤੇ ਵੀ ਕੁਝ ਲੋਕ ਮਿਲੇ ਸੀ, ਉਹ ਕਹਿ ਰਹੇ ਸੀ ਕਿ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਕਿ ਇੱਥੇ ਅਸੀਂ ਚਾਹੁੰਦੇ ਹਾਂ ਕਿ ਰੁਕੇ, ਜਿਹੜੀ ਆਰਸੀਐਫ ਦੇ ਹਾਲਟ ਤੇ ਵੀ ਰੁਕੇ।
ਮੈਂ ਜ਼ਰੂਰ ਇਹ ਗੱਲ ਕੱਲ ਨੂੰ ਜਾ ਕੇ ਇਹ ਗੱਲ ਕਰੂੰਗਾ। ਇਹ ਤਾਂ ਭਾਈ ਸਭ ਤੋਂ ਵੱਡੀ ਜਗ੍ਹਾ ਹੈ ਤੇ ਇੱਥੇ ਕਿਉਂ ਨਾ ਰੁਕੇ? ਹੋਰ ਵੀ ਮੈਂ ਰੇਲਵੇ ਦੀਆਂ ਬਹੁਤ ਚੀਜ਼ਾਂ ਹੈ ਜਿਹੜੀਆਂ ਲੱਗੇ ਹੋਏ ਆ ਅਸੀਂ ਕਰਨ, ਪਰ ਇਹ ਨਾ ਸੋਚੋ ਵੀ ਮੈਂ ਅੱਜ ਹੀ ਕਿਤੇ ਆ ਕੇ ਦੁਬਾਰਾ ਆਉਣਾ ਨਹੀਂ।
ਮੰਤਰੀ ਸਾਹਿਬ, ਤੁਹਾਡੇ ਕੋਲ ਹੋਰ ਮੰਤਰਾਲਾ ਵੀ ਹੈਗਾ, ਪੰਜਾਬ 'ਚ ਕੀ ਕਰਨਾ ਚਾਹੁੰਦੇ?
ਦੇਖੋ, ਫੂਡ ਦਾ ਤਾਂ ਜੇ ਮੈਂ ਸਮਝਦਾ ਰਾਹ ਜੇ ਕੋਈ ਨਿਕਲਦਾ, ਜੇ ਆਪਾਂ ਖੇਤੀ ਦੀ ਅੱਜ ਆਪਾਂ ਇੰਨੀਆਂ ਤਕਲੀਫਾਂ 'ਚ ਆਪਾਂ ਲੰਘ ਰਹੇ ਹਾਂ, ਰੋਜ਼ ਆਪਾਂ ਧਰਨੇ ਮੁਜ਼ਾਹਰਿਆਂ 'ਚੋਂ ਲੰਘ ਰਹੇ ਹਾਂ, ਰੋਜ਼ ਆਪਾਂ ਕਿਸਾਨ ਖੁਦਕੁਸ਼ੀਆਂ ਦੀਆਂ ਗੱਲਾਂ ਕਰਦੇ ਹਾਂ, ਤੇ ਇਹੀ ਰਾਹ ਇੱਕ ਫੂਡ ਪ੍ਰੋਸੈਸਿੰਗ ਦਾ। ਉਹ ਆਪਾਂ ਚਾਹੇ ਇੱਥੋਂ ਨਾਲ ਅੰਮ੍ਰਿਤਸਰੋਂ ਉਤਰ ਕੇ ਗੱਲ ਕਰ ਲਈਏ, ਚਾਹੇ ਉੱਥੇ ਬਾਸਮਤੀ ਦੀ ਗੱਲ ਕਰ ਲਈਏ, ਚਾਹੇ ਤੁਹਾਡੇ ਏਰੀਏ ਦੀ ਸਾਰਾ, ਤੁਸੀਂ ਮਤਲਬ ਆਲੂ ਤੋਂ ਵੱਧ ਅੱਜ ਕਿਸੇ ਚੀਜ਼ ਦੀ ਡਿਮਾਂਡ ਹੀ ਹੈ ਨਹੀਂ। ਪਰ ਮੈਂ ਇਸ ਗੱਲ 'ਚ ਬੜੇ ਧਿਆਨ ਨਾਲ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਆ, ਬੜੇ ਇਹਦੇ ਉੱਤੇ ਇਸ਼ੂ ਨੇ। ਕੱਲ ਵੀ ਇੱਕ ਮੰਤਰੀ ਐਗਰੀਕਲਚਰ, ਪਹਿਲਾਂ ਉਹਨਾਂ ਕੋਲ ਵਿਭਾਗ ਸੀਗਾ, ਕੱਲ ਮੈਨੂੰ ਮਿਲ ਕੇ ਗਏ ਆ ਪੰਜਾਬ ਦੇ।
ਨੂੰ ਜੋੜਨ ਵਾਲੀ ਇੱਕ ਪੱਕੀ ਟ੍ਰੇਨ ਚੱਲੇ, ਕਿਉਂਕਿ ਸਮੇਂ-ਸਮੇਂ ਤੇ ਸਪੈਸ਼ਲ ਟ੍ਰੇਨਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਹਮੇਸ਼ਾ ਮੰਗ ਰਹੀ ਹੈ ਕਿ ਇੱਕ ਪੱਕੀ ਟ੍ਰੇਨ ਚੱਲੇ ਜਿਹੜੀ ਅਹ, ਸਾਰੇ ਤਖਤਾਂ ਦੇ ਸਾਨੂੰ ਦਰਸ਼ਨ ਕਰਾਵੇ। ਹੁਣ ਤੁਸੀਂ ਪੰਜਾਬ ਤੋਂ ਮਿਨਿਸਟਰ ਬਣੇ ਆ, ਤਾਂ ਇਹਦੇ ਬਾਰੇ ਅਹ, ਕੋਈ ਯੋਜਨਾ ਲਿਆਂਦੀ, ਕੋਈ ਸੋਚਿਆ? ਕਿਉਂਕਿ ਪਿਛਲੇ ਦਿਨੀ ਇੱਥੋਂ ਜਿਹੜੀ ਟ੍ਰੇਨ ਲੰਘੀ ਅਹ, ਅਹ, ਹਜ਼ੂਰ ਸਾਹਿਬ ਤੋਂ ਆਈ ਸੀ, ਤਾਂ ਇੱਥੇ ਰੋਕੀ ਨਹੀਂ, ਉਹ ਕਾਫੀ ਰੋਸ ਵੀ ਪਾਇਆ ਗਿਆ ਸੰਗਤਾਂ ਨੇ।
ਆ ਅੱਛਾ, ਇੱਥੇ ਵੀ ਰੋਕਣਾ ਚਾਹੁੰਦੇ ਸੀ?
ਤੇ ਇਹ ਕਪੂਰਥਲੇ ਕਾਫੀ ਦੋ ਤਿੰਨ ਹਜ਼ਾਰ ਬੰਦੇ ਖੜੇ ਰਹੇ ਉਹ ਰੋਕਣ ਵਾਸਤੇ, ਤੇ ਪਰ ਉਹ ਰੋਕੀ ਨਹੀਂ, ਉੱਥੇ ਸਟਾਪ ਨਹੀਂ ਸੀਗਾ ਤੇ ਕਾਫੀ ਸੰਗਤਾਂ ਨੇ ਮਨਾਂ ਨੂੰ ਠੇਸ ਵੀ ਪਹੁੰਚਾਈ।
ਓਹੋ, ਮੈਂ ਇਸ ਗੱਲ ਲਈ ਪਹਿਲਾਂ ਤਾਂ ਮਾਫੀ ਮੰਗਦਾ ਉਹ ਕਿਉਂਕਿ ਇਹ ਬਿਲਕੁਲ ਤੁਸੀਂ ਸਵਾਲ ਤੁਹਾਡਾ ਇਹ ਸਾਰੇ ਮਤਲਬ ਮੈਂ ਸਮਝਦਾ ਸਾਰੀ ਸੰਗਤਾਂ ਦਾ ਹੀ ਇਹ ਇਹ ਡਿਮਾਂਡ ਹੈਗੀ ਹੈ ਰੇਲਵੇ ਪ੍ਰਤੀ। ਉਹ ਇੱਕ ਇੱਕ ਜਿਹੜੀ ਸ਼ੁਰੂਆਤ ਕੀਤੀ, ਇਹ ਜਿਹੜੀ ਟ੍ਰੇਨ ਸੀ ਉਦੋਂ ਰੇਲਵੇ ਦੇ ਨਾਲ ਲੱਗ ਕੇ ਸਾਡੇ ਇੱਕ ਤਾਂ ਨੰਦੇੜ ਸਾਹਿਬ ਕਮੇਟੀ ਦੇ ਵਿੱਚ ਉਹਨਾਂ ਦੇ ਮੈਂਬਰ ਹੀ ਸੀ, ਉਹਨਾਂ ਦਾ ਨਾਮ ਹਰਪ੍ਰੀਤ ਜੀ ਨਹੀਂ, ਜਿਹੜੇ ਮੈਂਬਰ ਸੀ ਕਮੇਟੀ 'ਚ, ਉਹਨਾਂ ਨੇ ਕੀਤੀ। ਤੇ ਉਹ ਜਦੋਂ ਮੇਰੇ ਕੋਲ ਆਏ ਤੇ ਮੈਂ ਕਿਹਾ ਜੀ ਇਹ ਤਾਂ ਬੜੀ ਵਧੀਆ ਗੱਲ ਆ, ਤੇ ਅਸੀਂ ਉਹਦਾ ਇੱਕ ਪਹਿਲ ਕਰਕੇ ਦੇਖੀ। ਉਹਦੇ ਵਿੱਚ ਸਲੂਨ ਅਸੀਂ ਪੂਰਾ ਗੁਰੂ ਮਹਾਰਾਜ ਜੀ ਦੇ ਲਈ, ਮਹਾਰਾਜ ਦੀ ਸਵਾਰੀ ਲਈ ਸਲੂਨ ਪ੍ਰੋਵਾਈਡ ਕੀਤਾ ਵੀ ਉਹਦੇ ਵਿੱਚ ਸਵੇਰੇ ਸ਼ਾਮ ਕੀਰਤਨ ਦੇ ਲਈ ਸਾਰਾ ਪ੍ਰਬੰਧ ਬੜਾ ਵਧੀਆ। ਤੇ ਉਹ ਦੋ ਅਸੀਂ ਪਿੱਛੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਉਹ ਉਹਨਾਂ ਦੇ ਗੁਰੂਆਂ ਦੇ ਘੋੜੇ ਆ, ਉਹ ਦੋ ਰੈਕ ਲਾਏ ਪਿੱਛੇ, ਉਹਨਾਂ ਦੇ ਡੱਬੇ ਲਾਏ ਜੀ ਚੋਂ ਘੋੜੇ ਸੀ। ਤੇ ਤਕਰੀਬਨ ਤੇਰਾਂ ਸੌ ਮੈਨੂੰ ਲੱਗਦਾ ਯਾਤਰੂ ਯਾਤਰੀ ਸੀਗੇ ਤੇਰਾਂ ਸੌ ਜਿਹੜੇ ਉਹ, ਪਰ ਨੰਦੇੜ ਸਾਹਿਬ ਦੇ ਹੀ ਸੀ ਲੋਕ ਜਿਹੜੇ ਨਹੀਂ ਦਰਸ਼ਨ ਕਰ ਸਕੇ ਸੀ, ਨਹੀਂ ਇੱਧਰ ਆਏ ਸੀ, ਤੇ ਉਹ ਫ੍ਰੀ ਸੇਵਾ ਉਹਨਾਂ ਨੇ ਸੰਗਤ ਨੇ ਕੀਤੀ, ਅਸੀਂ ਰੇਲਵੇ ਵੱਲੋਂ ਵੀ ਜੋ ਕਰ ਸਕੇ। ਪਰ ਇਹ ਬਹੁਤ ਤੁਸੀਂ ਗੱਲ ਵਾਜਿਬ ਕਹੀ ਹੈ। ਉਦੋਂ ਬਾਅਦ ਦੇਖਿਆ ਜਦੋਂ ਇਹ ਟ੍ਰੇਨ ਚੱਲੀ, ਐਡੀ ਭਾਰੀ ਇਹਦਾ ਇਹਨੂੰ ਉਤਸ਼ਾਹ ਮਿਲਿਆ, ਇਹਨੂੰ ਐਡਾ ਭਾਰੀ ਸਕਸੈਸ ਮਿਲਿਆ। ਤੇ ਜਿਹੜੀ ਤੁਸੀਂ ਆ ਗੱਲ ਕਹਿ ਰਹੀ ਆ ਵੀ ਅਸੀਂ ਐਸਾ ਕੋਈ ਸ਼ਹਿਰ ਨਹੀਂ ਸੀ ਜਿੱਥੇ ਟੈਲੀਫੋਨ ਨਹੀਂ ਆਏ ਜੀ ਵੀ ਟ੍ਰੇਨ ਆ ਰਹੀ ਆ ਸਾਡੇ ਰੋਕੋ, ਅਸੀਂ ਲੰਗਰ ਲੈ ਕੇ ਅਸੀਂ ਸੰਗਤਾਂ ਖੜੀਆਂ। ਚਾਹੇ ਕੋਈ ਕਾਨਪੁਰ ਸੀ, ਚਾਹੇ ਕੋਈ ਲਖਨਊ ਸੀ, ਜਦੋਂ ਪਟਨਾ ਸਾਹਿਬ ਗਈ, ਪਟਨਾ ਸਾਹਿਬ ਤੋਂ ਇੱਧਰ ਆਈ, ਅਨੰਦਪੁਰ ਸਾਹਿਬ ਹੁੰਦੀ ਹੋਈ। ਇਹ ਮੈਂ ਤਾਂ ਇਹ ਨਹੀਂ, ਇਨਫੈਕਟ ਕੋਸ਼ਿਸ਼ ਕਰ ਰਿਹਾ, ਜ਼ੋਰ ਲਾਉਣ ਲੱਗੇ ਹੋਏ ਆ ਜਿੰਨਾ ਸਰਕਾਰ ਨੂੰ, ਪੰਜਾਬ ਨੂੰ। ਬਾਕੀ ਸਾਰੇ ਜਗ੍ਹਾ ਟਰੈਕ ਹੈਗਾ, ਸਿਰਫ ਇੱਕ ਆਪਣੇ ਬਠਿੰਡੇ ਤੋਂ ਜਿਹੜਾ ਸਾਡਾ ਸਾਡਾ ਤਖਤ ਤਲਵੰਡੀ ਸਾਹਿਬ, ਉੱਥੋਂ ਥੋੜਾ ਜਿਹਾ ਟਰੈਕ ਜਿਹੜਾ ਉਹ ਹੈ ਨਹੀਂ। ਸਾਰਿਆਂ ਨੇ ਕੋਸ਼ਿਸ਼ ਕੀਤੀ ਪਰ ਉਹ ਹਜੇ ਤੱਕ ਸਿਰੇ ਗੱਲ ਨਹੀਂ ਲੱਗੀ। ਪਰ ਚਲੋ ਉਹ ਇੱਕ ਵਿਸ਼ਾ ਹੈ।
ਗੱਲ ਕਰ ਲਈ
ਹਾਂ, ਜੋ ਮਰਜ਼ੀ।
ਮੰਤਰੀ ਸਾਹਿਬ, ਸਾਡੇ ਇਲਾਕੇ ਦੀ ਸਾਰਿਆਂ ਨਾਲੋਂ ਵੱਡੀ ਕਾਮਨ ਪ੍ਰੋਬਲਮ ਹੈਗੀ ਹੈ ਕਰਤਾਰਪੁਰ ਤੋਂ ਸਾਡਾ ਸੁਭਾਨਪੁਰ ਏਰੀਆ ਹੈ, ਉਸ ਨਾਲ ਕਨੈਕਟਿੰਗ ਹੈ, ਹਾਈਵੇ ਨਾਲ ਜੁੜਦਾ। ਸਾਡੇ ਇੱਥੇ ਰੇਲਵੇ ਕ੍ਰਾਸਿੰਗ ਦਾ ਜਿਹੜਾ ਫਲਾਈਓਵਰ ਹੈ, ਬਹੁਤ ਵੱਡੀ ਡਿਮਾਂਡ ਹੈ ਇਲਾਕੇ ਦੀ, ਬਹੁਤ ਟ੍ਰੈਫਿਕ ਜਾਮ, ਪੂਰਾ ਇਲਾਕਾ ਉਹਨਾਂ ਦਾ ਹੁੰਦਾ ਜੀ। ਦੋ ਪੁਆਇੰਟ ਸਾਡੇ ਬਹੁਤ ਫਲਾਈਓਵਰ ਦੀ ਸਮੱਸਿਆ ਹੈ।
ਅੱਧਾ ਅੱਧਾ ਘੰਟਾ ਵੀ ਫਾਟਕ ਬੰਦ ਰਹਿੰਦਾ ਜੀ, ਅੱਧਾ ਅੱਧਾ ਘੰਟਾ।
ਔਰ ਪੁਰਾਣੇ ਟਾਈਮ ਫਲਾਈਓਵਰ ਨਹੀਂ ਹੈਗੇ ਜੀ, ਫਲਾਈਓਵਰ
ਉੱਥੇ ਕੀ
ਉਹ ਉੱਥੇ ਸਪੈਸ਼ਲ ਜੀ ਲੱਗੀ ਹੁੰਦੀ ਆ ਅ- ਆਪਣਾ ਟ੍ਰੇਨ,
ਨਹੀਂ ਹੈ।
ਮੈਂ ਪ੍ਰਧਾਨ ਜੀ ਨੂੰ ਕਹਿਣਾ ਹੈ, ਮੈਂ ਉਹ ਲਿਖ ਕੇ ਦਓ
ਇਹ ਕਿ
ਔਰ ਲੋਕਾਂ
ਮੈਨੂੰ।
ਪੁਰਾਣੇ
ਨੂੰ ਬਹੁਤ ਖਰਾਬ ਹੋਣਾ ਪੈਂਦਾ ਅੱਧਾ ਅੱਧਾ ਘੰਟਾ ਘੱਟੋ ਘੱਟ।
ਪੂਰਾ ਇਲਾਕਾ ਇੰਟਰਪਟ ਹੁੰਦਾ ਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਕਮੀ ਨਹੀਂ, ਆਪਾਂ ਹੁਣ ਇੱਕ ਹਾਂ
ਮੰਤਰੀ ਸਾਹਿਬ, ਥੋੜੇ ਜੇ ਕ੍ਰਿਟੀਕਲੀ ਦੇਸ਼ ਦੀ ਤਾਂ ਜੋ ਸਟੇਟਮੈਂਟਸ ਆ ਰਹੀਆਂ ਕੱਲ੍ਹ ਦੀਆਂ ਸਟੇਟਮੈਂਟਸ ਰਾਹੁਲ ਗਾਂਧੀ ਦੀਆਂ, ਕਿਸ ਤਰ੍ਹਾਂ ਐਵੈਲੂਏਟ ਕਰਦੇ ਹੋ, ਕੀ ਉਹਦਾ ਤਰਕਬਲ ਕੱਢਦੇ ਹੋ, ਕੀ ਕਹਿਣਾ ਚਾਹੁੰਦੇ ਸੀ?
ਇੱਕ ਮਿੰਟ, ਮੈਂ ਹਾਂ ਲਈ ਮੈਂ
ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਕੱਲ ਰਾਹੁਲ ਗਾਂਧੀ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਫੋਰਨ ਦੇ ਵਿੱਚ, ਉਹ ਸਟੇਟਮੈਂਟ ਤੁਸੀਂ ਵੀ ਸੁਣੀ ਹੈ, ਅਸੀਂ ਵੀ ਸੁਣੀ ਹੈ। ਤੁਸੀਂ ਕੀ ਮੰਨਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਕਰਕੇ ਅੱਜ ਬਹੁਤ ਸਾਰਾ ਦੇਸ਼ ਵਿੱਚ ਰਾਜਨੀਤਿਕ ਉਥਲ ਪੁਥਲ ਜੀ ਹੈ, ਕੀ ਕਹਿਣਾ ਚਾਹੁੰਦੇ ਸੀ ਔਰ ਕੀ ਉਹਦਾ ਸਮਝਿਆ ਜਾਵੇ?
ਰਾਹੁਲ ਗਾਂਧੀ ਨੂੰ ਤਾਂ ਰੋਣ ਦੀ ਆਦਤ ਪੈ ਗਈ, ਉਹ ਰੋਂਦਾ ਵੀ ਉਰੇ ਨਹੀਂ, ਰੋਂਦਾ ਵੀ ਜਾ ਕੇ ਬਾਹਰ ਆ। ਗੱਲ ਇਹ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ, ਉਹਦਾ ਜੀ ਨਹੀਂ ਲੱਗਦਾ, ਉਹਦੇ ਕਈ ਕਮਜ਼ੋਰੀਆਂ ਏ, ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ, ਉਹਦੀਆਂ ਦੋਸਤੀਆਂ, ਉਹਦੇ ਸੰਬੰਧ, ਉਹਦਾ ਪੜ੍ਹਾਈ, ਉਹਦਾ ਰਹਿਣ ਸਹਿਣ, ਸਭ ਕੁਝ
ਜੀ ਜੀ।
ਉਹ ਸਾਰਾ ਕੁਝ ਆ ਜਿਹੜਾ ਉਹਦਾ, ਉਹ ਵਿਦੇਸ਼ਾਂ ਦਾ ਹੀ ਹੈ ਤੇ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਹੈ। ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ। ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ, ਫਿਰ ਪਿੱਛੇ ਓਬੀਸੀ ਨੂੰ ਲੱਗਿਆ ਰਿਹਾ। ਹੁਣ ਉਹਨੇ ਜਮਾਂ ਹੀ ਘਿਓ ਚ ਅੱਗ ਪਾਉਣ ਦੀ ਕੋਸ਼ਿਸ਼ ਕੀਤੀ। ਜਿੱਥੇ ਰੈਫਰੈਂਡਮ ਚੱਲਦਾ ਹੈ, ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵੇਲੇ ਕਹਿੰਦੇ ਆ, ਉਹ ਗੱਲ ਰਾਹੁਲ ਗਾਂਧੀ ਨੇ ਆਪ ਕਹਿਤੀ। ਮੈਨੂੰ ਆਸ ਕਿੰਨੇ ਇਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਏ, ਚਾਹੇ ਉਹ ਕੋਈ ਸਰਦਾਰ ਆ, ਚਾਹੇ ਕੋਈ ਵਾਲ ਕੱਟਿਆਂ ਵਾਲਾ। ਮੈਂ ਇਹ ਚੈਲੰਜ ਕਰਕੇ ਕਹਿਣਾ, ਇਹੋ ਜਿਹਾ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ 'ਚ, ਪੰਜਾਬ ਦੀ ਗੱਲ ਛੱਡ ਦੋ, ਦੇਸ਼ 'ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ, ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ। ਉਹ ਭਲਿਆ ਬੰਦਾ, ਤੂੰ ਆਪਣੀ ਗੱਲ ਕਰਨੀ ਹੈ ਕਰ, ਤੂੰ ਸਾਡੇ 'ਚ ਕਿਉਂ ਪਾੜਾ ਪਾਉਣ ਦੀ ਕੋਸ਼ਿਸ਼ ਕਰਦਾ? ਇਹਦਾ ਮਤਲਬ ਤੂੰ ਇਹ ਦੱਸ ਰੋਕਦਾ ਕੌਣ ਆ ਫਿਰ? ਤੁਸੀਂ ਉਹ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਜਦੋਂ ਅੱਜ ਗੱਲ ਕਈ ਵਾਰ ਹੁਣ ਪਤਾ ਕੀ ਹੋ ਗਿਆ, ਆਹ ਮੋਬਾਈਲਾਂ ਨੇ ਸਾਰਾ ਕੁਝ ਭੁਲਾ ਤਾ, ਨਵੀਆਂ ਚੀਜ਼ਾਂ ਜਿਹੜੀਆਂ ਮੂਹਰੇ ਆ ਜਾਂਦੀਆਂ। ਜਨਾਬ ਤੁਸੀਂ, ਤੁਹਾਡੇ ਦਾਦੀ ਜੀ ਨੇ ਦਰਬਾਰ ਸਾਹਿਬ ਤੋਂ ਉੱਤੇ, ਅਕਾਲ ਤਖਤ ਸਾਹਿਬ ਤੋਂ, ਗੋਲਡਨ ਟੈਂਪਲ ਸਾਹਿਬ ਤੋਂ ਤਾਂ ਉੱਤੇ ਕੁਛ ਹੈ ਨਹੀਂ। ਉੱਥੇ ਬੈਠੇ ਗੁਰੂ ਗ੍ਰੰਥ ਸਾਹਿਬ ਦੀ ਅੱਜ ਆਪਾਂ ਬੇਅਦਬੀ ਦੀ ਗੱਲਾਂ ਕਰਦੇ ਹਾਂ ਨਾ, ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋਏ ਅੰਦਰ ਦਰਬਾਰ ਸਾਹਿਬ ਦੇ ਗੋਲੀ ਵੱਜੀ ਸੀ ਤੇ ਉਹ ਕਰਾਉਣ ਵਾਲੀ ਸ਼੍ਰੀਮਤੀ ਇੰਦਰਾ ਗਾਂਧੀ ਸੀ। ਉਦੋਂ ਬਾਅਦ ਜਦੋਂ ਉਹਨਾਂ ਨੂੰ ਅਸੈਸੀਨੇਟ ਕਰਤਾ ਤਾਂ ਫਿਰ ਤੁਹਾਡੇ ਪਿਤਾ ਜੀ ਨੇ ਇਹ ਕਿਹਾ ਵੀ ਜੇ ਬੜਾ ਦਰਖਤ ਗਿਰਦਾ ਹੈ ਤਾਂ ਭਾਈ ਧਰਤੀ ਤਾਂ ਹਿੱਲਦੀ ਹੈ। ਗਿਆਨੀ ਜੈਲ ਸਿੰਘ ਉਦੋਂ ਇੱਕ ਰਾਸ਼ਟਰਪਤੀ ਸੀ, ਇੱਕ ਸਿੱਖ, ਉਹ ਫੌਜ ਦਾ ਕਮਾਂਡਰ ਇਨ ਚੀਫ ਸੀ ਤੇ ਉਹਦੀਆਂ ਟੈਲੀਫੋਨ ਦੀਆਂ ਤਾਰਾਂ ਕੱਟਤੀਆਂ ਵੀ ਉਹ ਸਿੱਖਾਂ ਨੂੰ ਬਚਾਉਣ ਖਾਤਰ, ਧੀਆਂ ਦੀ ਇੱਜ਼ਤ ਲੁੱਟਣ ਖਾਤਰ ਜੇ ਕਿਸੇ ਨੂੰ ਟੈਲੀਫੋਨ ਕਰੂਗਾ ਬਾਹਰ ਫੌਜ ਨੂੰ ਜਾਂ ਕਿਸੇ ਨੂੰ, ਤਾਂ ਉਹਦੀ ਗੱਲ ਫੌਜ ਨੂੰ ਮੰਨਣੀ ਪਊ। ਉਹਦੇ ਟੈਲੀਫੋਨ ਹੀ ਕੱਟਤੇ।
ਤੇ ਅੱਜ ਤੱਕ ਮੈਂ ਤਾਂ ਉਸ ਪਾਰਟੀ 'ਚ ਰਿਹਾ ਹੀ ਹਾਂ, ਰਾਹੁਲ ਗਾਂਧੀ ਦੇ ਮੈਂ ਸਭ ਤੋਂ ਨੇੜੇ ਰਿਹਾ, ਮੇਰੇ ਤੋਂ ਵੱਧ ਕੌਣ ਜਾਣਦਾ। ਤੇ ਇਸ ਕਰਕੇ ਜਦੋਂ ਵੀ ਤੁਸੀਂ ਸੱਜਣ ਕੁਮਾਰ ਨੂੰ ਟਿਕਟ ਦਿੱਤੀ, ਜਦੋਂ ਵੀ ਤੁਸੀਂ ਟਾਈਟਲਰ ਨੂੰ ਟਿਕਟ ਦਿੱਤੀ, ਰੌਲਾ ਪਾ ਪਾ ਅਸੀਂ ਕਟਾਉਂਦੇ ਰਹੇ ਵੀ ਅਸੀਂ ਕਿਹੜੇ ਮੂੰਹ ਨਾਲ ਵੋਟ ਮੰਗਾਂਗੇ ਜੀ ਜਾ ਕੇ। ਦੋ ਹਜ਼ਾਰ ਨੌ ਦੀ ਉਹ ਮੈਂ ਗੱਲ ਦੱਸਦਾ ਤੁਹਾਨੂੰ, ਮੈਨੂੰ ਪਹਿਲੀ ਵਾਰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲੀ ਸੀ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਟਿਕਟਾਂ ਅਨਾਉਂਸ ਕਰਤੀਆਂ। ਫਿਰ ਉਦੋਂ ਬਾਅਦ ਕਮਲਨਾਥ, ਜਿਹੜਾ ਕਿ ਸਭ ਤੋਂ ਵੱਡਾ ਦੋਸ਼ੀ ਆ ਉਸ ਕੰਮ 'ਚ, ਉਹਨੂੰ ਮੁੱਖ ਮੰਤਰੀ, ਉਹਨੂੰ ਹਮੇਸ਼ਾ ਤੁਸੀਂ ਪੰਜਾਬ ਦਾ ਇੰਚਾਰਜ ਲਾਤਾ। ਹੋਰ ਨੂਨ ਛਿੜਕਣ ਨੂੰ ਇਦੋਂ ਮੈਂ ਦੁਸ਼ਮਣ ਕੀ, ਉਦੋਂ ਪੰਜਾਬ ਦਾ ਕਮਲਨਾਥ ਨੂੰ ਇੰਚਾਰਜ ਲਾਤਾ। ਉਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਸੀ ਤਾਂ ਜਿਹਨੇ ਸਾਰਿਆਂ ਨੇ ਕਾਂਗਰਸੀ ਨੇ ਰੌਲਾ ਪਾ ਕੇ ਉਹਨੂੰ ਹਟਾਇਆ ਵੀ ਤੁਸੀਂ ਇਹ ਕਿਉਂ ਨੂਨ ਛਿੜਕਦੇ। ਪਰ ਗੱਲ ਹੁਣ ਇੰਨੀ ਆ, ਰਾਹੁਲ ਗਾਂਧੀ ਪਿਛਲੇ ਜਦੋਂ ਆਖਰੀ ਵਾਰ ਆਇਆ, ਪੰਜ ਦਿਨ ਪੰਜ ਦਿਨ ਰਾਹੁਲ ਗਾਂਧੀ ਸ਼੍ਰੀ ਅੰਮ੍ਰਿਤਸਰ ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਬਾਰ ਸਾਹਿਬ। ਚਲੋ ਉਹਨਾਂ ਦੇ ਮਨ 'ਚ ਪਛਤਾਵੇ ਆ, ਉਹ ਜਾਣ, ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ, ਪਰ ਪੰਜ ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਹੋਟਲ ਦਾ ਨਾਮ ਭੁੱਲ ਗਿਆ, ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸੇ ਨੇ ਰੋਕਿਆ? ਹਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਕਹਿੰਦਾ ਨਹੀਂ ਕਿਉਂਕਿ ਸਾਡਾ ਧਰਮ ਬਹੁਤ ਵੱਡਾ ਏ, ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨਾਂ ਪੁੱਛਿਆ ਵੀ ਦੱਸ ਵੀ ਤੇਰੀ ਪੱਗ ਤੈਨੂੰ ਬੰਨਣ ਦੀ, ਅਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ, ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ। ਤੂੰ ਆਪਣੀ ਗੱਲ ਕਰ, ਤੈਨੂੰ ਜੇ ਤੇਰੀਆਂ ਚੀਕਾਂ ਨਿਕਲਦੀਆਂ ਏ ਮੋਦੀ ਸਾਹਿਬ ਨੂੰ ਦੇਖ ਕੇ ਜਾਂ ਬੀਜੇਪੀ ਨੂੰ, ਤੇਰੀ ਤੇਰਾ ਤੇਰਾ ਰਾਜ ਭਾਗ ਜਿਹੜਾ ਉਹ ਨੜਿਨਵੇਂ ਤੇ ਖੜੀ ਹੈ ਗੱਡੀ ਤੀਜੀ ਵਾਰ ਵੀ, ਤੇ ਤੂੰ ਆਪਣੀ ਗੱਲ ਕਰਨਾ। ਤੂੰ ਹੁਣ ਹੁਣ ਸਿੱਖਾਂ ਨੂੰ ਛੇੜ ਕੇ ਜਾਂ ਸਿੱਖਾਂ ਤੋਂ ਤੂੰ ਇਹੋ ਜਿਹੀਆਂ ਗੱਲਾਂ ਕਰਕੇ ਸਿੱਖ ਤੈਨੂੰ ਭੁੱਲ ਜਾਣਗੇ? ਇਹ ਮੋਦੀ ਸਾਹਿਬ ਅੱਜ ਅੱਜ ਕਹਿ ਦਿੰਨੇ ਆ, ਸਾਡੇ ਸਾਰੇ ਸਿੱਖ ਅਰਦਾਸ ਕਰਦੇ ਆ ਜਾਂ ਪੰਜਾਬੀ ਜਾਂ ਜਿਹੜਾ ਵੀ ਗੁਰੂ ਨਾਨਕ ਦਾ ਨਾਮ ਲੇਵਾ ਵੀ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਦੀਦਾਰ ਹੋਣ। ਇਹਨਾਂ ਨੇ ਤਾਂ ਦਰਬਾਰ ਸਾਹਿਬ ਗੋਲਡਨ ਟੈਂਪਲ 'ਚ ਗੋਲੀਆਂ ਮਾਰੀਆਂ ਏ, ਤੋਪਾਂ ਦੇ ਗੋਲੇ ਨਾਲ ਤੋੜਿਆ। ਮੋਦੀ ਸਾਹਿਬ ਨੇ ਸਰਕਾਰ 'ਚ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਿਆ, ਜਿੱਥੇ ਅੱਜ ਅਸੀਂ ਜਦ ਮਰਜ਼ੀ ਗੁਰੂ ਨਾਨਕ ਜੀ ਨੇ ਜਿੱਥੇ ਅਠਾਰਾਂ ਸਾਲ ਲਾਏ ਖੇਤੀ ਕੀਤੀ, ਉੱਥੇ ਮੱਥਾ ਟੇਕਦੇ ਹਾਂ ਜਾ ਕੇ, ਸਵੇਰੇ ਜਾ ਕੇ ਸ਼ਾਮ ਨੂੰ ਮੁੜੇ ਆਉਂਦੇ ਹਾਂ। ਵੀਰ ਬਾਲ ਦਿਵਸ ਮਨਾਉਣ ਦੀ ਗੱਲ ਜਿਹੜੀ ਆ ਕੀਤੀ। ਹਰ ਜਗ੍ਹਾ ਯਾਰ ਸਿੱਖ ਸਿੱਖ ਦੀ ਇਹ ਗੱਲ ਕਰਦੇ ਆ। ਅੱਜ ਮੈਂ ਰੇਲਵੇ ਮਿਨਿਸਟਰ, ਇਹਨਾਂ ਨੇ ਤਾਂ ਮੈਨੂੰ ਬਣਾਇਆ ਨਹੀਂ ਸੀ, ਮੈਂ ਤਾਂ ਅੱਜ ਸਭ ਤੋਂ ਵੱਡੇ।
एक स्टेट ऑफ आर्ट ट्रेन होगी, इसको हम self propelled accident relief train कहते हैं, जो एक सौ तीस की सेफ स्पीड पे चल पाएगी। और इस पर भी हम काम कर रहे हैं, इसके डिजाइन वगैरह, लेआउट वगैरह अंडर फाइनलाइजेशन है, हम इसे को बनाएंगे।
इसे ही बनाएंगे।
ਇੱਕ ਹੋਰ
प्रॉब्लम ये होती है कि जब आप एक्सीडेंट होता है तो आपको तुरंत
पहुंचना होता है।
पहुंचना होता है, तो आपको ऐसा व्हीकल होना चाहिए जो तुरंत आप स्टार्ट करो और लेके दौड़ जाओ।
इंजन विंजन की जरूरत नहीं होगी देखने की, आप इसी व्हीकल से ले जाओगे।
जरूरत ना और तो उसमें आपका जो टाइम होता है वहाँ तक पहुँचने का वो कम हो जाता है। और जो आपको पता है कि जब एक्सीडेंट होता है तो शुरू में कुछ गोल्डन आवर्स होते हैं, उसी में अगर आप रिलीफ दे दो पैसेंजर्स को तो उतनी ज़्यादा कैजुअलिटीज हम बचा सकते हैं।
ਅੱਤਵਾਦੀ ਜਿਹੜੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਹਿੰਦੁਸਤਾਨ 'ਚ, ਇੰਡੀਆ ਦੇ ਵਿੱਚ, ਉਹ ਅੱਜ ਦੇ ਨਹੀਂ ਕਹਿ ਰਹੇ, ਉਹ ਤਾਂ ਦੇਸ਼ ਦੇ ਮਤਲਬ ਵੀਹ ਤੀਹ ਸਾਲ ਦੇ ਹੀ ਕਹਿ ਰਹੇ ਆ। ਪਰ ਹਾਂ, ਰਾਹੁਲ ਗਾਂਧੀ ਨੇ ਉਹਨਾਂ ਦੀ ਹਾਂ 'ਚ ਹਾਂ ਪੂਰੀ ਰਲਾਤੀ ਆ, ਇਹ 'ਚ ਕੋਈ ਵੀ ਦੋ ਸ਼ਬਦ ਨਹੀਂ। ਅੱਜ ਰਾਹੁਲ ਗਾਂਧੀ ਤੇ ਪੰਨੂ 'ਚ ਕੋਈ ਫਰਕ ਨਹੀਂਗਾ। ਕਿਉਂ? ਕਿਉਂਕਿ ਅੱਗੇ ਉੱਥੋਂ ਫੰਡ ਲੈਣਾ ਚਾਹੁੰਦਾ ਏ, ਪੈਸਾ ਧੇਲਾ ਹੈ ਨਹੀਂਗਾ। ਤੇ ਇਹੀ ਲੋਕ ਸਭ ਤੋਂ ਵੱਧ ਰਾਹੁਲ ਗਾਂਧੀ ਦਾ ਵਿਰੋਧ ਕਰਦੇ ਸੀ। ਰਾਹੁਲ ਗਾਂਧੀ ਤਾਂ ਮਤਲਬ ਉਹਨੂੰ ਉਹਨੂੰ ਹੁਣ ਪੰਜਾਬ ਨਾਲ ਪਿਆਰ ਨਹੀਂਗਾ। ਉਹ ਸਿੱਖਾਂ ਨੂੰ ਜਾਣ ਬੁੱਝ ਕੇ ਵੀ ਇਹਨਾਂ ਤੇ ਅੱਗ ਲਾਓ, ਸਿੱਖਾਂ ਨੂੰ ਦੁਬਾਰਾ ਅੱਤਵਾਦੀ ਬਣਾਓ, ਸਿੱਖਾਂ ਨੂੰ ਦੁਬਾਰਾ ਦੇਸ਼ ਦੇ ਉਲਟ ਲੜਾਉਣ ਦੀ ਗੱਲ ਕਰੋ, ਇਹ ਸਿੱਧੇ ਨੇ, ਇਹ ਭਾਵੁਕ ਨੇ, ਇਹਨਾਂ ਨੇ ਕਿਸੇ ਨਾ ਕਿਸੇ ਗੱਲ 'ਚ ਆ ਕੇ ਲੜ ਜਾਣਾ ਹੈ, ਆਪਾਂ ਮੋਦੀ ਦੇ ਪਿੱਛੋਂ ਰਾਜ ਭਾਗ ਸਾਂਭਣ ਦੀਆਂ ਪਿੱਛੋਂ ਚਾਲਾਂ ਬਣਾਈਏ। ਆਹ ਆਹ ਚਾਲ ਆ ਉਹਦੀ ਵੀ ਜਿਹੜੇ ਸਿੱਖ ਨੇ ਹਮੇਸ਼ਾ ਜਾਂ ਪੰਜਾਬੀ ਨੇ ਉਹ ਮੂਹਰੇ ਹੋ ਕੇ ਲੜੇ ਨੇ, ਇਹ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਆਪਸ ਵਿੱਚ ਲੜਾਈਏ ਮਰਾਈਏ। ਜਿਵੇਂ ਪਹਿਲਾਂ ਇਹਨਾਂ ਨੇ ਹੀ ਜਦੋਂ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਨੇ ਅਮਨ ਸ਼ਾਂਤੀ ਕੀਤੀ, ਇਹਨਾਂ ਨੇ ਹੀ ਅੱਗ ਲਾਈ ਸੀ ਪੰਜਾਬ 'ਚ। ਉਦੋਂ ਜਿਹੜਾ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਬਲਿਆ ਪੰਜਾਬ, ਉਹ ਬਾਲਣ ਵਾਲਾ ਕੌਣ ਸੀ? ਇਹੀ ਗਾਂਧੀ ਪਰਿਵਾਰ। ਉਹੀ ਗਾਂਧੀ ਪਰਿਵਾਰ ਹੁਣ ਫੇਰ ਸਿੱਖਾਂ ਤੋਂ ਅੱਗ ਲਵਾ ਕੇ ਸਾਨੂੰ ਮਰਾਉਣਾ ਚਾਹੁੰਦਾ ਏ।
ਇਹਦਾ ਇਹਦਾ ਇੰਪੈਕਟ ਦੇਖਦੇ ਜੀ, ਆ ਜਿਹੜੀਆਂ ਸਟੇਟਸ ਦੇ ਵਿੱਚ ਇਲੈਕਸ਼ਨ ਹੋ ਰਹੀਆਂ, ਇਸ ਸਟੇਟਮੈਂਟ ਦਾ ਇੰਪੈਕਟ ਕੀ ਦੇਖਦੇ ਆ ਜਿੱਥੇ ਇਲੈਕਸ਼ਨ ਹੋ ਰਿਹਾ?
ਮੰਤਰੀ ਸਾਹਿਬ, ਇੱਕ
ਨਹੀਂ ਚਲੋ ਉਹ ਤਾਂ ਅਲੱਗ ਗੱਲ ਆ, ਇਹ ਪੱਪੂ ਦਾ ਇੰਪੈਕਟ ਕੀ ਪੈਣਾ ਹੈ? ਖਰੇ ਇਹ ਤਾਂ ਇਹ ਤਾਂ ਲੋਕ ਇਹਨੂੰ ਸਾਰਾ ਸਮਝਦੇ ਆ। ਜਿਹੜਾ ਤੀਜੀ ਵਾਰ ਆ ਮਤਲਬ ਨੜਿਨਵੇਂ ਤੱਕ ਇਹ ਪਹੁੰਚਿਆ ਏ ਸਾਰਾ। ਨਹੀਂ ਤੁਸੀਂ ਆਪ ਦੇਖੋ, ਸਰਕਾਰਾਂ ਲੋਕ ਪੰਜ ਸਾਲ ਦਸ ਸਾਲ ਬਾਅਦ ਚੇਂਜ ਦੀ ਗੱਲ ਆਉਂਦੀ ਹੈ, ਪਰ ਤੀਜੀ ਵਾਰ ਮੋਦੀ ਸਾਹਿਬ ਨੂੰ ਬਣਾਤਾ, ਇਹਦਾ ਮਤਲਬ ਕਿਤੇ ਇੰਪੈਕਟ ਹੈ ਹੀ ਨਹੀਂਗਾ। ਅੱਜ ਮੈਂ ਸਮਝਦਾ ਉਹ 'ਚ ਕੋਈ ਸ਼ੱਕ ਨਹੀਂ, ਅੱਜ ਉਹ ਆਪੋਜੀਸ਼ਨ ਲੀਡਰ ਬਣ ਗਿਆ, ਕਿਉਂਕਿ ਜੇ ਇਹਨਾਂ ਦੀਆਂ ਤਿੰਨੋਂ ਵਾਰ ਦੀਆਂ ਮਿਲਾ ਲਓ ਤਾਂ ਇਹ ਦੋ ਸੌ ਨਹੀਂ ਟੱਪਦੇ।
ਇਸ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਦੀਨ ਮਜ਼ਹਬ ਹੈ? ਚਾਰ ਦਿਨ ਪਹਿਲਾਂ ਕਹਿੰਦੇ ਸੀ ਆਮ ਆਦਮੀ ਨਾਲ ਅਸੀਂ ਸਮਝੌਤਾ ਕਰਨਾ, ਫਿਰ ਕਰ ਲਿਆ, ਫਿਰ ਹੁਣ ਦੋ ਦਿਨ ਪਹਿਲਾਂ ਫਿਰ ਕਹਿੰਦੇ ਅਸੀਂ ਹਰਿਆਣੇ 'ਚ ਕਰਨਾ, ਉਹ ਕਹਿ ਕੇ ਜਹਾਜ਼ ਚੜ੍ਹ ਗਿਆ, ਪਿੱਛੋਂ ਇੱਕ ਦੂਜੇ ਦੀਆਂ ਸੀਟਾਂ ਅਨਾਉਂਸ ਕਰੀ ਜਾਂਦੇ ਆ। ਇਹਨਾਂ ਦਾ ਕੋਈ ਮਤਲਬ ਕਿਤੇ ਵੀ ਕੋਈ ਸਟੈਂਡ ਨਹੀਂਗਾ, ਸਿਰਫ ਇਹ ਇਹ ਕਾਹਲਾ ਹੋਇਆ ਪਿਆ ਵੀ ਕਦ ਮੈਂ ਜਾ ਕੇ ਕੁਰਸੀ ਤੇ ਬਹਿ ਜਾਵਾਂ ਬਸ, ਹੋਰ ਉਹਦੀ ਕੋਈ ਨਹੀਂ। ਉਹ ਕਾਹਲਾਪਣ, ਉਹ ਅੱਛ ਵੀ ਉਹਦੀ ਉਹਦੀ ਦੁਖਦੀ ਹੈ, ਰੋਈ ਜਾਂਦਾ ਰੋਈ ਜਾਂਦਾ, ਮਤਲਬ ਹੁਣ ਚੀਕਾਂ ਹੀ ਨਹੀਂ ਮਾਰਦਾ। ਨਹੀਂ ਹੁਣ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਪ੍ਰਸਿੱਧੀ ਮਿਲ ਜਾਂਦੀ ਹੈ, ਉੱਥੇ ਜਾ ਕੇ ਕਈ ਜਗ੍ਹਾ ਇਹਦੀ ਖਬਰ ਛਪ ਜਾਂਦੀ ਹੈ। ਉਨੀ ਗੱਲ ਹੈ, ਹੋਰ ਹੋਰ ਤਾਂ ਉਹਦੀ ਉਹਦੀ ਕੋਈ ਗੱਲ ਹੈ ਨਹੀਂ ਕਿ ਮੈਨੂੰ ਦੱਸੋ।